ਲੇਵੇ ਦੇ ਤਾਂ ਨਾ ਮੈਂ ਤੁਹਾਨੂੰ ਦੱਸਾਂ ਗੱਲ, ਇਹ ਤੋਂ ਲੈ ਕੇ ਤੁਰਿਆ ਹੁਣੀ ਨਹੀਂ ਜਾਂਦਾ ਵੀ ਦਿਨ ਹਜੇ ਵੀ ਜਮਾਂ ਐਨ ਘਰੇਲੂ ਪਸ਼ੂ ਪਾਲਕ ਵੀਰ ਨੇ, ਕੋਈ ਵਪਾਰ ਵਾਲਾ ਕੰਮ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੋਰੇ ਦੇ ਘਰੇ ਪਹੁੰਚੇ ਹੋਏ ਹੈਗੇ। ਬਾਈ ਗੋਰੇ ਦਾ ਪਿੰਡ ਆ ਗਿਆ ਮਿੱਤਰੋ ਸੇਮਾ। ਤੇ ਅੱਜ ਨਾ ਆਪਾਂ ਬਾਈ ਦੇ ਪਸ਼ੂ ਦਿਖਾਵਾਂਗੇ ਤੁਹਾਨੂੰ। ਆਹ ਦੇਖ ਲਓ, ਜਿਹੜੇ ਆ ਇੱਕ ਤੋਂ ਵੱਧ ਕੇ ਇੱਕ ਝੋਟੀਆਂ ਨਾ ਬਾਈ ਦੇ ਘਰੇ ਰੱਖੀਆਂ ਹੋਈਆਂ ਨੇ। ਤੇ ਜਿਹੜੀ ਮੇਨ ਵੀਡੀਓ ਰਹੂਗੀ ਨਾ, ਇੱਕ ਤਾਂ ਆ ਗਈ ਆਹ ਝੋਟੀ ਮਿੱਤਰੋ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ, ਜਮਾ ਤਾਜੀ ਸੂਈ ਹੋਈ ਝੋਟੀ ਆ ਮਿੱਤਰੋ। ਤੇ ਇੱਕ ਆ ਗਈ ਇਸੇ ਝੋਟੀ ਦੀ ਮਾਂ ਆਹ। ਆਹ ਵਿਚਾਲੇ ਖੜੀ ਆ ਨਾ ਜਿਹੜੀ, ਇਹਦਾ ਸਾਰਾ ਆਰ ਪਰਿਵਾਰ ਜਿਹੜਾ ਖੜਾ ਹੈਗਾ ਇਸੇ ਮੱਝ ਦਾ ਹੈਗਾ। ਇਹ ਮੱਝ ਵੀ ਦੇਣੀ ਆ ਹੁਣ, ਤੇ ਇਧਰਲੀ ਝੋਟੀ ਵੀ ਜਿਹੜੀ ਇਸੇ ਮੱਝ ਦੀ ਆ। ਪਰ ਆਹ ਮੱਝ ਤੇ ਇੱਕ ਆ ਗਈ ਜੇ ਗੱਲ ਕਰੀਏ ਉਹ ਸਿਰੇ ਵਾਲੀ ਝੋਟੀ। ਇਹ ਮੇਨ ਵੀਡੀਓ ਇਹਨਾਂ ਦੋਨਾਂ ਨਗਾਂ ਦੀ ਰਹੂਗੀ, ਇਹਨਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਇਧਰਲੇ ਪਾਸੇ ਨਾ ਬਾਈਆਂ ਦਾ ਇੱਕ ਜਿਹੜਾ ਹੈਗਾ ਗਾਵਾਂ ਦਾ ਫਾਰਮ ਵੀ ਆ। ਅੱਜ ਆਪਣੀ ਇਸ ਫਾਰਮ ਤੋਂ ਲਾ ਲਈਏ ਜੇ ਦੂਜੀ ਵੀਡੀਓ ਆ ਮਿੱਤਰੋ, ਵੀ ਸਾਲ ਪਹਿਲਾਂ ਇੱਕ ਵੀਡੀਓ ਬਣਾਈ ਸੀ ਬਾਈ ਨੇ, ਉਦੋਂ ਨਾ ਇੱਕ ਗਾਂ ਬਹੁਤ ਚੰਗੀ ਜਿਹੜੀ ਉਹ ਸੇਲ ਕੀਤੀ ਸੀਗੀ। ਤੇ ਕਈ ਭਰਾਵਾਂ ਨੇ ਜੇ ਹੁਣ ਕੋਈ ਦੁਬਾਰੇ ਵੀਡੀਓ ਦੇਖੇ ਹਨਾ, ਉਹਨਾਂ ਦੇ ਯਾਦ ਵੀ ਆ ਗਿਆ ਹੋਊਗਾ ਵੀ ਹਾਂ ਭਾਈ ਇਸੇ ਫਾਰਮ ਦੇ ਵਿੱਚੋਂ ਇੱਕ ਵੀਡੀਓ ਪਹਿਲੇ ਸਾਲ ਵੀ ਬਣਾਈ ਸੀ। ਪਰ ਆਜੋ ਆਪਾਂ ਨਾ ਅੱਜ ਬਾਈ ਦੇ ਬੇਟੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਤੇ ਅੱਜ ਬਾਈ ਆਪ ਤਾਂ ਹੈ ਨਹੀਂਗਾ, ਤੇ ਪਰ ਜਿਹੜੀ ਜਾਣਕਾਰੀ ਦੇਊਗਾ ਬੇਟਾ ਦੇਊਗਾ। ਜੇ ਤੁਹਾਨੂੰ ਬਾਈ ਦੀਆਂ ਮੱਝਾਂ ਸੋਹਣੀਆਂ ਲੱਗੀਆਂ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹੋਰ ਵੀ ਅਰਨਵੀਰ ਕਿਵੇਂ ਆ? ਚੜ੍ਹਦੀ ਕਲਾ?
ਹਾਂਜੀ, ਵਧੀਆ ਜੀ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ।
ਠੀਕ ਆ। ਤੇ ਪਹਿਲਾਂ ਤਾਂ ਪੂਰਾ ਪ੍ਰੋਪਰ ਆਪਦਾ ਨਾਮ ਦੱਸ, ਕੀ ਹੈ ਤੇਰਾ?
ਮੇਰਾ ਨਾਮ ਅਰਨਵੀਰ ਹੈਗਾ ਜੀ।
ਠੀਕ ਹੈ। ਤੇ ਪਿੰਡ ਆਪਣਾ ਅਰਨਵੀਰ?
ਸੇਮਾ ਕਲਾਂ ਜੀ।
ਸੇਮਾ ਕਲਾਂ।
ਹਾਂਜੀ।
ਤੇ ਜ਼ਿਲ੍ਹਾ ਪੈਂਦਾ ਇਹਨੂੰ ਬਠਿੰਡਾ?
ਹਾਂਜੀ।
ਭੁੱਚੋ ਦੇ ਜਮਾ ਨਾਲ ਰਹਿ ਗਿਆ ਹਨਾ?
ਹਾਂਜੀ, ਹਾਂਜੀ।
ਆਹ ਝੋਟੀ ਆ ਗਈ ਤੇਰੀ, ਇਸ ਝੋਟੀ ਦਾ ਸੂਆ ਦੱਸ ਵੀ ਪਹਿਲਾਂ ਤਾਂ, ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਈ ਹੈਗੀ ਜੀ ਹੁਣ।
ਕੱਲ ਹੀ ਸੂਈ ਹੈ?
ਹਾਂਜੀ, ਕੱਲ ਹੀ ਸੂਈ ਹੈਗੀ ਸੁਬਾਹ।
ਅੱਛਾ, ਦੂਜਾ ਸੂਆ ਸੂਈ ਹੈ। ਤੇ ਪਹਿਲੇ ਸੂਏ ਦਾ ਮੈਨੂੰ ਐਂ ਦੱਸ ਦੇ ਵੀ ਅਰਨਵੀਰ, ਜਿਹੜਾ ਆਪਾਂ ਚੋਇਆ ਹੋਇਆ ਦੁੱਧ ਆ, ਉਹ ਕਿੰਨਾ ਚੋਇਆ?
11.5, 12 ਲੀਟਰ ਪਹਿਲੇ ਸੂਏ ਚੋਇਆ ਗਾ ਜੀ ਇਹਦੇ।
ਵੈਰੀ ਗੁੱਡ।
ਹਾਂਜੀ।
ਠੀਕ ਆ। ਤੇ ਹੁਣ ਦੂਜੇ ਸੂਏ ਵਾਸਤੇ ਤੈਨੂੰ ਕਿੰਨੇ ਕੁ ਦੁੱਧ ਦੀ ਆਸ ਆ ਵੀ ਕਿੰਨਾ ਕੁ ਪਾ ਦੂਗੀ?
15 ਕਿਲੋ ਪਾ ਜੂਗੀ ਦੂਜੇ ਸੂਏ ਦੁੱਧ।
15 ਕਿਲੋ ਹਨਾ?
ਹਾਂਜੀ।
ਮੈਂ ਕੱਦ ਕਾਠ ਵੀ ਬਹੁਤ ਆ।
ਹਾਂਜੀ, ਬਹੁਤ ਹੈਗਾ।
ਤੇ ਇਹ ਐਂ ਪਤਾ ਵੀ ਕਿਹੜੇ ਸੀਮਨ ਦੀ ਆ, ਕੋਈ ਪਤਾ?
ਨਾ, ਇਹ ਤਾਂ ਨਹੀਂ ਪਤਾ ਜੀ।
ਐਂ ਨਹੀਂ ਪਤਾ ਹਨਾ। ਪਰ ਮੈਂ ਤੁਹਾਨੂੰ ਦੱਸ ਦਿੰਦਾ ਮਿੱਤਰੋ ਵੀ ਬਾਈ ਨੇ ਮੇਰੇ ਨਾਲ ਗੱਲ ਕੀਤੀ ਸੀ, ਇਹਨਾਂ ਦੇ ਪਿੰਡ ਨਾ ਇੱਕ ਬਹੁਤ ਚੰਗਾ ਰਾਜਾ ਝੋਟਾ ਹੋਇਆ ਕੋਈ, ਤੇ ਉਹ ਹੁਣ ਜਿਹੜਾ ਹੈਗਾ ਨਾ ਰਾਮਪੁਰੇ ਦੇ ਕੋਲੇ ਖੜਾ ਹੈਗਾ, ਪਿੰਡ ਦਾ ਨਾਂ ਗਿੱਲ ਗੋਸਲ, ਉੱਥੇ ਹੈ। ਇਹ ਉਸ ਝੋਟੇ ਦੀ ਜਿਹੜੀ ਹੈਗੀ ਝੋਟੀ ਹੈ ਮਿੱਤਰੋ। ਕੱਦ ਕਾਠ ਕੰਨੀਓਂ ਤੁਹਾਨੂੰ ਮੈਂ ਦੱਸਾਂ ਗੱਲ, ਤੇ ਵੇਲ ਦੀ, ਮੂੰਹ ਦੀ ਵੀ ਪੂਰੀ ਸੋਹਣੀ ਸੁਨੱਖੀ ਆ। ਹੁਣ ਐਂ ਕਰ ਅਨਵੀਰ, ਖੋਲ ਕੇ ਆਪਾਂ ਤੋਰ ਕੇ ਦਿਖਾਈਏ। ਤੇ ਇਹਦੇ ਮਗਰ ਕੱਟਾ, ਕੱਟਾ ਕਿ ਕੱਟੀ ਆ?
ਕੱਟਾ ਗਾ ਜੀ ਹਾਲੇ।
ਕੱਟਾ ਹੈਗਾ, ਠੀਕ ਆ। ਲਿਆ ਕਰਾਂ, ਆ ਜਾ ਕਰਾਂ, ਤੂੰ ਹੀ ਖੋਲ ਲਾ, ਕੋਈ ਗੱਲ ਨਹੀਂ।
ਮਾਰਦੀ ਆ ਮੈਨੂੰ ਤਾਂ ਜੀ ਇਹ।
ਇਹ ਲੈ ਵੀ ਇਹਨਾਂ ਦੇ ਜਿਹੜੇ ਬੰਦੇ ਸਾਂਭ ਸੰਭਾਲ ਕਰਦੇ ਆ ਨਾ ਜਿਹੜੇ ਮਿੱਤਰ, ਉਹੀ ਖੋਲਦੇ ਕਰਦੇ ਆ। ਅਰਨਵੀਰ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਤਾਂ ਕਿਤੇ ਕਹਿੰਦਾ ਮਾਰੇ ਨਾ, ਲਿਆ ਕਰਾਂ। ਨਵੀਂ ਉਮਰ ਦਾ ਮੁੰਡਾ ਮਿੱਤਰੋ, ਪਰ ਜੇ ਇਹਦੀ ਆਹ ਝੋਟੀ ਤੁਹਾਨੂੰ ਸੋਹਣੀ ਲੱਗੀ ਨਾ ਤੇ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ। ਇੱਧਰ ਲੈ ਚੱਲ ਵੀ।
ਆਹ ਦੇਖੋ, ਬੜਾ ਪਿਆਰਾ ਨਿੱਕਾ ਜਿਹਾ ਮੂੰਹ ਆ, ਗੋਲ ਸਿੰਗ। ਤੇ ਹੁਣ ਨਾ ਜਿਹੜੀ ਝੋਟੀ ਦਾ ਕੱਦ ਕਾਠ ਨੋਟ ਕਰ ਲਓ ਮਿੱਤਰੋ, ਮਤਲਬ ਜਮਾਂ ਐਨ ਘਰੇਲੂ ਪਸ਼ੂ ਪਾਲਕ ਵੀਰ ਨੇ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਜਦੋਂ ਤੁਸੀਂ ਇੱਥੇ ਆਓਗੇ ਹਨਾ, ਇੱਥੇ ਆ ਕੇ ਤੁਹਾਨੂੰ ਪਤਾ ਵੀ ਲੱਗ ਜੂਗਾ। ਤੇ ਹੁਣ ਆ ਨਾ ਲੇਵਾ ਜਿਹੜਾ ਫਿਕਸ ਲੇਵੇ ਵਾਲੀ ਆ, ਹੁਣ ਯਾਰ ਜਮਾਂ ਤਾਜੀ ਸੂਈ ਹੋਈ ਆ, ਬੌਲੇ ਚੋਂ ਖਾਲੀ ਆ ਤੜਕੇ, ਇਹਨਾਂ ਨੇ ਇਹ ਵੀ ਨਹੀਂ ਕੀਤਾ, ਬੱਚੇ ਨੂੰ ਚੁੰਘਾ ਕੇ ਚੋਇਆ ਵੀ ਹੋਇਆ ਹੈਗਾ। ਤੇ ਜਿਹੜਾ ਝੋਟੀ ਦੇ ਥਣ ਲੇਵਾ ਉਹ ਬਹੁਤ ਜ਼ਿਆਦਾ ਚੰਗਾ ਲੱਗਾ ਹੋਇਆ ਹੈਗਾ। ਵੀ ਆਸ ਜਿਵੇਂ ਆ ਹਨਾ ਬਾਈ ਨੇ ਆਖਿਆ ਸੀਗਾ ਵੀ 14-15 ਕਿਲੋ ਦੁੱਧ ਹਨਾ ਦੇਣਾ ਚਾਹੀਦਾ। ਤੇ ਹੁਣ ਬਾਡੀ ਦੀ ਬਣਤਰ ਤੇ ਜਿਹੜਾ ਲੇਵੇ ਨੂੰ ਥਣ ਲੱਗਿਆ ਉਹ ਵੀ ਚੰਗਾ। ਬਾਕੀ ਤਾਂ ਹੁੰਦੀ ਹੈ ਨਾ ਜਿਹੜੀ ਆਪਣੀ ਜੱਜਮੈਂਟ ਹੁੰਦੀ ਆ, ਤੇ ਇੰਨਾ ਜ਼ਰੂਰ ਹੈਗਾ ਵੀ ਹਾਂ ਭਾਈ ਤੁਹਾਨੂੰ ਇੱਕ ਚੰਗੀ ਨਸਲ ਦੀ ਝੋਟੀ ਜਿਹੜੀ ਹੈਗੀ ਆ ਤੇ ਜਮਾ ਘਰੇਲੂ ਪਰਿਵਾਰ ਚ ਮਿਲ ਜੂਗੀ। ਲੈ ਜਾ ਬੰਨ੍ਹ ਦੇ, ਕੋਈ ਗੱਲ ਨਹੀਂ। ਅਨਵੀਰ, ਜਿਹੜੀ ਝੋਟੀ ਦਾ ਰੇਟ ਕੀਤਾ ਬਈ, ਰੇਟ ਕੀ ਕਰਤਾ ਆਪਾਂ?
ਰੇਟ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੇਗਾ?
ਹਾਂਜੀ।
ਚੱਲ ਕੋਈ ਗੱਲ ਨਹੀਂ, ਆ ਜਾ ਕਰਾਂ। ਲੈ ਵੀ ਇਹਦੇ ਚਾਚੇ ਦਾ ਆਪਾਂ ਬਾਈ ਦਾ ਨਾ ਨੰਬਰ ਲਾ ਦਾਂਗੇ, ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਅੱਛਾ ਅਨਵੀਰ, ਜਿਹੜੀ ਹੁਣ ਆਹ ਮੱਝ ਦੇਣੀ ਆਪਾਂ ਹਨਾ, ਇਸ ਮੱਝ ਦਾ ਸੂਆ ਦੱਸ ਵੀ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ। ਇਹ ਪੰਜ ਸੂਏ ਸੂਈ ਹੋਈ ਹੈ ਜੀ, ਛੇਵਾਂ ਸੂਣਾ ਹੈ ਜੀ।
ਛੇਵਾਂ ਸੂਗੀ।
ਹਾਂਜੀ।
ਅੱਛਾ, ਕਿੰਨਾ ਦੁੱਧ ਦਿੱਤਾ ਇਹਨੇ?
ਇਹਨੇ 15 ਲੀਟਰ ਦਿੱਤਾ ਹੈਗਾ ਜੀ।
ਅੱਛਾ।
ਤੇ ਹੁਣ 14 ਲੀਟਰ ਇਹਦੇ ਪਿਛਲੇ ਸੂਏ ਚ ਹੋਇਆ ਹੈਗਾ ਜੀ ਇਹਦੇ ਥੱਲੋਂ ਆਪਾਂ ਜੀ।
ਅੱਛਾ, ਠੀਕ ਹੈ।
ਹਾਂਜੀ।
ਵੀ ਕਹਿਣ ਤੋਂ ਭਾਵ 15, 14, 15 ਕਿਲੋ ਵਾਲੀ ਖੁੱਲੀ ਆ ਮੱਝ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਦਿਨ ਕਿੰਨੇ ਕੁ ਲੈਂਦੀ ਇਹ?
ਦਿਨ ਇਹਦੇ ਪੰਜ ਰਹਿੰਦੇ ਹੈਗੇ ਜੀ।
ਪੰਜ ਰਹਿੰਦੇ ਹਜੇ?
ਹਾਂਜੀ।
ਠੀਕ ਆ। ਲੈ ਖੋਲ ਕਰਾਂ ਮੁੰਡਿਆ, ਆ ਕਰਾਂ ਇੱਧਰਲੇ ਪਾਸੇ ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਇਹਦੇ ਜਿਹੜੀ ਹੈਗੀ ਆ ਨਾ ਬਣਤਰ ਚੈੱਕ ਕਰ ਲਓ ਵੀ ਬੱਚੇ ਜਿਹੜੀ ਹੈਗੀ ਆ, ਬਹੁਤ ਸੋਹਣੇ ਬੱਚੇ ਦੇਣ ਵਾਲੀ ਇਹ ਮੱਝ ਆ ਗਈ। ਜੇ ਕਿਸੇ ਭਰਾ ਨੇ ਇਹ ਮੱਝ ਲੈਣੀ ਹੋਈ, ਬਾਈਆਂ ਨਾਲ ਸੰਪਰਕ ਜ਼ਰੂਰ ਕਰਿਓ। ਦੁੱਧ ਜਿਹੜਾ ਹੈਗਾ ਨਾ ਹੁਣ ਇਹਦਾ 18-19 ਕਿਲੋ ਕਹਿ ਜਾਂਦੇ, ਤੇ ਫੇਰ ਵੀ ਮੈਂ ਤੁਹਾਨੂੰ ਦੱਸਾਂਗਾ ਨਾ, ਤੁਸੀਂ ਯਕੀਨ ਕਰਨਾ ਸੀਗਾ। ਤੇ ਆਹ ਦੇਖ ਲਓ, ਲੈ ਵੀ ਆਹ ਜਿਹੜੀ ਆ ਗਈ ਨਾ, ਹੁਣ ਤੁਸੀਂ ਇਹ ਦੇਖ ਲਓ ਵੀ ਮਸਲ ਤਾਂ ਇਹਦੇ ਜੌਨ ਸੀਨੇ ਵਰਗੇ ਪਏ ਆ। ਤੇ ਲੇਵੇ ਦੇ ਤਾਂ ਨਾ ਮੈਂ ਤੁਹਾਨੂੰ ਦੱਸਾਂ ਗੱਲ, ਇਹ ਤੋਂ ਲੈ ਕੇ ਤੁਰਿਆ ਹੁਣੀ ਨਹੀਂ ਜਾਂਦਾ ਵੀ ਦਿਨ ਹਜੇ ਵੀ ਬਹੁਤ ਪਏ ਆ। ਇਹ ਕੋਈ ਗੱਲ ਨਹੀਂ, ਖੜਾ ਲਾ, ਲਿਆ ਲਿਆ ਲਿਆ, ਲੈ ਚੱਲ, ਕੋਈ ਗੱਲ ਨਹੀਂ, ਹੋਕ ਮਾਰੂਗੀ ਹੁਣ, ਕੁਛ ਨਹੀਂ ਹੁੰਦਾ। ਲੈ ਡਰਦੀ ਐ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਲੇਵੇ ਨੂੰ ਥਣ ਥੂਣ ਜਿਹੜਾ ਲੱਗਿਆ ਬਹੁਤ ਚੰਗਾ ਲੱਗਿਆ। ਲੈ ਚੱਲ, ਲੈ ਮੈਂ ਹੋ ਜਾਣਾ ਮਗਰ। ਆਹ ਦੇਖਿਓ, ਲੇਵਾ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਲੈ ਵੀ ਆਹ ਦੇਖ ਲਓ, ਹੁਣ ਇਹ ਮੱਝ ਜਿਹੜੀ ਜਾਂਦੀ ਹੈ ਨਾ ਮਿੱਤਰੋ, 15 ਕਿਲੋ ਦੁੱਧ ਵਾਲੀ ਮੱਝ ਹੈ ਤੇ ਛੇਵਾਂ ਸੂਆ। ਗੱਬਣ ਦਾ ਪਤਾ ਅਰਨਵੀਰ ਕੋਈ ਕਿਸੇ ਤੋਂ?
ਨਾ ਜੀ।
ਟੀਕੇ ਟੂਕੇ ਦਾ? ਚੱਲ ਕੋਈ ਗੱਲ ਨਹੀਂ, ਉਹਦਾ ਤੇਰਾ ਬਾਈ ਦੱਸ ਦੂ ਆਪਣਾ।
ਨਾ ਜੀ। ਹਾਂਜੀ।
ਤੇ ਨੰਬਰ ਕਿਹੜਾ ਹੈਗਾ?
ਨੰਬਰ 9888208127 ਜੀ।
988 82 08127।
82 08127। ਹਾਂਜੀ।
ਅੱਛਾ ਅਰਨਵੀਰ, ਇਹਦਾ ਮੁੱਲ ਦਾ ਪਤਾ ਕਿ ਇਹਦਾ ਵੀ ਫੋਨ ਤੇ?
ਇਹਦੇ ਫੋਨ ਤੇ ਹੀ ਕਰਾਂਗੇ ਜੀ।
ਠੀਕ ਆ। ਲੈ ਵੀ ਮਿੱਤਰੋ, ਇਹ ਸੀ ਬਾਈ, ਤੇ ਇਹਨਾਂ ਕੋਲੇ ਨਾ ਦੋ ਨਗ ਆ। ਕਾਰਨ ਮੈਂ ਤੁਹਾਨੂੰ ਦੱਸਾਂ ਗੱਲ ਵੀ ਇਹ ਦੋ ਨਗ ਵੇਚ ਕੇ ਕਹਿੰਦੇ ਅਸੀਂ ਨਾ ਵੀ ਇਹ ਦੋ ਨਗ ਵੇਚ ਕੇ ਅਸੀਂ ਕਹਿੰਦੇ ਵੀ ਫਾਰਮ ਦੇ ਵਿੱਚ ਨਾ ਦੋ ਗਾਵਾਂ ਪਾਲਾਂਗੇ, ਠੀਕ ਹੈ, ਕਿਉਂਕਿ ਦੋ ਪੱਖੀ ਕੰਮ ਜਿਹੜਾ ਹੈਗਾ ਨਾ ਉਹ ਘੱਟ ਹੀ ਲੋਟ ਆਉਂਦਾ ਹੁੰਦਾ, ਤੁਹਾਨੂੰ ਪਤਾ ਹੀ ਆ। ਪਰ ਦੋਨੇ ਨਗ ਜਿਹੜੇ ਹੈਗੇ ਬਹੁਤ ਚੰਗੇ ਆ। ਜਦੋਂ ਤੁਸੀਂ ਇੱਥੇ ਆਉਂਗੇ ਤੇ ਨੇੜੇ ਦੀਵਾਲੀ ਵੀ ਆਉਂਦੀ ਹੈ, ਜਿਵੇਂ ਇਹੋ ਜਿਹੀਆਂ ਝੋਟੀਆਂ ਨਾ ਬੱਲਾ ਮੰਡੀ ਤੇ ਲੈ ਕੇ ਜਾਵੇਂ, ਮੈਂ ਕਹਿੰਦਾ ਲਿਟ ਲਿਟ ਕੇ ਪੈਣਗੇ, ਠੀਕ ਹੈ। ਬਹੁਤ ਚੰਗੇ ਕੱਦ ਕਾਠ ਵਾਲੀ ਆ ਤੇ ਆਹ ਚੰਗੇ ਬੱਚੇ ਦੇਣ ਵਾਲੀ ਆ ਗਈ ਮੱਝ, ਠੀਕ ਆ। ਕਿਵੇਂ ਲੱਗੀਆਂ ਦੱਸਿਓ ਜਰੂਰ, ਬਾਕੀ ਨੰਬਰ ਸਕਰੀਨ ਤੇ ਆਪਾਂ ਚਲਾ ਦਾਂਗੇ। ਤੇ ਧੰਨਵਾਦ ਵੀਡੀਓ ਨੂੰ ਸ਼ੇਅਰ ਕਰਨ ਵਾਸਤੇ।